ਝੱਗਾ ਵੱਡਾ ਨਹੀਂ ਪਾਇਆ ਹੋਇਆ, ਅੰਦਰ ਜਾਨ ਪਾਈ ਹੋਈ ਹੈ ਇਹਦੇ। ਲੈ ਵੀ ਸੱਜਣੋ, ਮਲੇਰਕੋਟਲੇ 'ਚ ਖੜੇ ਆ ਖੰਨਾ ਰੋਡ ਤੇ। ਇੱਥੇ ਨਾ ਆਹ ਮਸ਼ੀਨ ਆ ਇਹਨਾਂ ਦੀ ਆਪਣੀ ਬਣਾਈ ਹੋਈ। ਨਾਲੇ ਤਾਂ ਇਹ ਕਰਦੇ ਨੇ ਰਿਪੇਅਰ ਅਨਵਰ ਜੀ, ਨਾਲੇ ਬਣਾਉਂਦੇ ਨੇ। ਅੱਛਾ, ਇੱਕ ਤਾਂ ਹੁੰਦੀ ਆ ਮਾਰਕੀਟ 'ਚ ਆ 2500 ਦੀ ਮਿਲਦੀ ਆ, ਇਹ 'ਚ ਆ ਇੱਕ ਕਾਰਡ ਇਹਨਾਂ ਵਾਲੀ ਆ, ਤੁਹਾਡੇ ਵਾਲੀ ਆ ਜੀ?
ਹਾਂਜੀ ਹਾਂਜੀ।
ਇਹ 'ਚ ਚਾਰ ਕਾਰਡ ਨੇ, ਆਹ ਦੇਖ ਲਓ। ਹੈਗੀ ਛੋਟੀ ਆ ਉਹਦੇ ਨਾਲੋਂ, ਦਿਖਾਵਾ ਨਹੀਂ, ਮਤਲਬ ਝੱਗਾ ਵੱਡਾ ਨਹੀਂ ਪਾਇਆ ਹੋਇਆ, ਅੰਦਰ ਜਾਨ ਪਾਈ ਹੋਈ ਆ ਇਹਦੇ।
ਚਾਰ ਕਾਰਡ।
ਇਹਦਾ ਸਰੀਰ ਬਣਾਇਆ ਹੋਇਆ, ਡੌਲੇ ਡੂਲੇ ਬਣਾਏ ਹੋਏ ਨੇਗੇ। ਆਹ ਮਸ਼ੀਨ ਇਹਨਾਂ ਦੀ ਆ, ਇਹ ਮਿਲਦੀ ਆ 5 ਦੀ, ਆਹ 2500 ਦੀ ਆ, 5000 ਦੀ। ਪਰ ਜੇ ਇਹਦੇ ਮੁਕਾਬਲੇ ਆਪਾਂ ਗੱਲ ਕਰੀਏ, ਇਹ 1250 ਦੀ ਚਾਹੀਦੀ ਆ ਜੇ ਆਪਾਂ ਇਹਨੂੰ 5 ਦੀ ਖਰੀਦਦੇ ਆ ਤਾਂ। ਇਹਦਾ ਮਤਲਬ ਇਹ ਸਸਤੀ ਆ। ਇਸ ਤੋਂ ਇਲਾਵਾ ਮਿਗ, ਟਿੱਗ, ਆਰਕ ਸਾਰੀਆਂ ਮਿਲਦੀਆਂ ਨੇ, ਰਿਪੇਅਰ ਵੀ ਕਰਦੇ ਨੇ। ਕੋਈ ਗ੍ਰਾਈਂਡਰ ਸ਼ਰੈਂਡਰ ਹੋਰ ਵੀ ਸਾਰਾ ਕੁਝ ਹੈਗਾ ਜੀ?
ਹਾਂ, ਗ੍ਰਾਈਂਡਰ, ਡਰਿੱਲ, ਸਾਰਾ ਕੁਝ ਹੁੰਦਾ ਜੀ।
A to Z ਇੱਥੇ।
ਹਾਂਜੀ ਹਾਂਜੀ ਹਾਂਜੀ।
ਤੇ ਰਿਪੇਅਰ ਐਨ ਚਿਕੜ ਪੁੰਨੀਆਂ ਕੱਢ ਦਿੰਦੇ ਰਿਪੇਅਰ ਵਾਲੀਆਂ?
ਹਾਂਜੀ ਹਾਂਜੀ ਹਾਂਜੀ, ਰਿਪੇਅਰ ਵਾਲੀ ਵੀ।
ਲੈ ਵੀ ਮਿੱਤਰੋ, ਹੁਣ ਸ਼ੇਅਰ ਕਰ ਦਿਓ, ਵੱਡੀ ਵੀਡੀਓ ਵੀ ਆਪਾਂ ਪਾਈ ਹੋਈ ਆ, ਜ਼ਿਆਦਾ ਜਾਣਕਾਰੀ ਲੈਣੀ ਆ ਉਹ ਦੇਖ ਲਓ, ਨਹੀਂ ਮਿਸਤਰੀ ਵੀਰ ਨੰਬਰ ਸਕਰੀਨ ਤੇ ਦਿੱਤੇ ਹੋਏ ਨੇ, ਉੱਥੇ ਵੀ ਪੁੱਛ ਲੈ ਸਕਦੇ ਨੇ ਵੀ ਸਾਨੂੰ ਕਿਹੜੀ ਮਸ਼ੀਨ ਚਾਹੀਦੀ ਆ।